ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਥੇ ਮਰਡਰ ਹੋ ਚੁੱਕਾ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ 'ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਲੇਡੀ ਦੇ ਰੋਡ ਮਾਰ ਦਿੱਤਾ ਠੀਕ ਇਹ ਪ੍ਰੈਸ ਕਾਨਫਰੰਸ ਇੱਕ ਪੁਲਿਸ ਥਾਣਾ ਵਿੱਚ 2023 'ਚ ਮੁਕੱਦਮਾ ਦਰਜ ਹੋਇਆ ਸੀਗਾ ਮੁਕੱਦਮਾ ਨੰਬਰ ਹੈ 94 ਅੰਡਰ ਸੈਕਸ਼ਨ 302 ਆਈਪੀਸੀ ਫੇਰ ਅੰਦਰ ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਥੇ ਮਰਡਰ ਹੋ ਚੁੱਕਿਆ ਸੀਗਾ ਤੇ ਇਮੀਡੀਏਟਲੀ ਅਸੀਂ ਇੱਕ ਅਫੇਅਰ ਲੌਂਚ ਕੀਤਾ ਸੀ ਉਹਦੇ ਹਸਬੰਦ ਦੇ ਬਿਆਨਾਂ ਦੇ ਉੱਤੇ ਤੇ ਉਸ ਟਾਈਮ ਜਿਹੜਾ ਹੈ ਮਕਦਮਾ ਸੀ ਅਨਟ੍ਰੇਸ ਸੀਗਾ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਅਸੀਂ ਇਹ ਬੰਦਾ ਇੱਕ ਵਿਨੋਦ ਕੁਮਾਰ ਉਰਫ ਵੀਨੂ ਕਾਲੀਆ ਵੀਨੂ ਕਨੈਲੀਆ ਜੋ ਕਿ ਪੁਨੈਲ ਪੇਟ ਦਾ ਰਹਿਣ ਵਾਲਾ ਹੈ ਖੁਸ਼ਿਆਰ ਪਰਵਜ ਨੂੰ ਨਾਮਜ਼ਦ ਕੀਤਾ ਸੀਗਾ ਅਤੇ ਉਹ ਇਮੀਡੀਏਟਲੀ ਸੰਜੋਤ ਪਤਾ ਲੱਗਿਆ ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ ਅਸੀਂ ਉਹਦੀ ਐਲਓਸੀ ਖਲਵਾਈ ਸੀ ਤੇ ਹੁਣ 11 5 24 ਨੂੰ ਜਦੋਂ ਬੈਂਕੋਂ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ ਉਹਨੂੰ ਇੰਟਰਸੈਪਟ ਕੀਤਾ ਗਿਆ ਸਾਡੀ ਪਾਇਲ ਦੀ ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗੈਰਕਾਨੂੰਨੀ ਰੈਸਟ ਕਰਕੇ ਲੈ ਕੇ ਗਈ ਸਰ ਪਤਾ ਲੱਗਿਆ ਜੀ ਮੋਟਿਵ ਕਿਸੇ ਉਹਦਾ ਕਤਲ ਕਰਨ ਦਾ ਜੀ ਵਿਨੂਕ ਰੈਲੀ ਜੀ ਸਾਨੂੰ ਕੁਝ ਨਹੀਂ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2017 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹ ਗੁੱਸੇ ਚ ਆ ਕੇ ਲੇਡੀ ਦੇ ਰੋਡ ਮਾਰਜਿਸ ਕਰਕੇ ਉਸ ਦਾ ਮਰਡਰ ਹੋ ਗਿਆ ਸੀ ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ ਹਾਂਜੀ ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ ਡੀਐਸਪੀ ਸਾਹਿਬ ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ ਕਿੱਦਾਂ ਆਈ ਜੀ ਇਹ ਮ੍ਰਿਤਕ ਮਹਿਲਾ 2017 ਚ ਫੇਸਬੁੱਕ ਦੇ ਥਰੂ ਇਸੇ ਸੰਬੰਧ ਵਿੱਚ ਆਈ ਸੀ ਜੀ ਸਰ ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਜੀ ਇਸ ਵਿਅਕਤੀ ਦੇ 10 ਤੋਂ ਵੱਧ ਮੁਕੱਦਮੇ ਦਰਜ ਹਨ ਕਈ ਅੰਡਰ 307 ਕਈ ਅੰਡਰ ਐਨਡੀਪੀਐਸ ਕਈ ਅੰਡਰ ਚੋਰੀਫੇਟ ਕੈਟਾਗਰੀ ਮੁਕੱਦਮੇ ਦਰਜ ਹਨ ਜੀ ਸਰ ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ ਇਹਦਾ ਸਾਨੂੰ ਹਜੇ 4 ਦਿਨ ਦਾ ਰਿਮਾਂਡ ਮਿਲਿਆ ਹੈ ਇਫ ਨੀਡ ਵੀ ਅਸੀਂ ਹੋਰ ਰਿਮਾਂਡ ਲੈ ਲਾਂਗੇ ਜੀ ਕੀ ਇਸ ਮਾਮਲੇ 'ਚ ਕੋਈ ਹੋਰ ਖਲਾਸੇ ਹੋਣ ਦੀ ਉਮੀਦ ਹੈ ਸਰ ਸਾਨੂੰ ਉਮੀਦ ਹੈ ਕਿ ਜੇ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਣ ਗਿਆ ਜੀ ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਥੇ ਮਰਡਰ ਹੋ ਚੁਕਿਆ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਕਾ ਸ਼ਹਿਨਾਂ ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹ ਗੁੱਸੇ ਚ ਆ ਕੇ ਲੇਡੀ ਦੇ ਰੌਡ ਮਾਰ ਦਿੱਤੇ ਇਹ ਪ੍ਰੈਸ ਕਾਨਫਰੰਸ ਇੱਕ ਪੁਲਿਸ ਥਾਣਾ ਵਿੱਚ 2023 ਜੀ ਮੁਕੱਦਮਾ ਦਰਜ ਹੋਇਆ ਸੀਗਾ ਮੁਕੱਦਮਾ ਨੰਬਰ ਹੈ 94 ਅੰਡਰ ਸੈਕਸ਼ਨ 302 ਆਈਪੀਸੀ ਤੇ ਦੇ ਅੰਦਰ ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਥੇ ਮਰਡਰ ਹੋ ਚੁੱਕਿਆ ਸੀਗਾ ਤੇ ਇਮੀਡੀਏਟਲੀ ਅਸੀਂ ਇੱਕ ਅਫੇਅਰ ਲੌਂਚ ਕੀਤਾ ਸੀ ਉਹਦੇ ਹਸਬੰਦ ਦੇ ਬਿਆਨਾਂ ਦੇ ਉੱਤੇ ਤੇ ਉਸ ਟਾਈਮ ਜਿਹੜਾ ਹੈ ਮੁਕਦਮਾ ਸੀ ਅਨਟਰੈਸ ਸੀਗਾ ਯੂジング ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਅਸੀਂ ਇਹ ਬੰਦਾ ਇੱਕ ਵਿਨੋਦ ਕੁਮਾਰ ਉਰਫ ਵੀਨੂ ਕਾਲੀਆ ਵੀਨੂ ਕਨੈਲਿਆ ਜੋ ਕਿ ਪੁਨੈਲ ਪੇਟ ਦਾ ਰਹਿਣ ਵਾਲਾ ਹੈ ਖੁਸ਼ਿਆਰ ਪਰਵਜ ਨੂੰ ਨਾਮਜ਼ਦ ਕੀਤਾ ਸੀਗਾ ਅਤੇ ਉਹ ਇਮੀਡੀਏਟਲੀ ਸੰਜੋਤ ਪਤਾ ਲੱਗਿਆ ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ ਅਸੀਂ ਉਹਦੀ ਐਲਓਸੀ ਖਲਵਾਈ ਸੀ ਤੇ ਹੁਣ 11 5 24 ਨੂੰ ਜਦੋਂ ਬੈਂਕੋਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ ਉਹਨੂੰ ਇੰਟਰਸੈਪਟ ਕੀਤਾ ਗਿਆ ਸਾਡੀ ਪਾਇਲ ਦੀ ਪਾਇਲ ਪੁਲਿਸ ਦੀ ساری ਟੀਮ ਉੱਥੇ ਉਹਨੂੰ ਗਈ ਤੇ ਉਹਨੂੰ ਅਰੈਸਟ ਕਰਕੇ ਲੈ ਕੇ ਗਈ ਸਰ ਪਤਾ ਲੱਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ ਬੀਨੂ ਕਨਾਲੀਆ ਜੀ ਸਾਨੂੰ ਪੁੱਛ ਨਹੀਂ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2017 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਣ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹ ਗੁੱਸੇ ਚ ਆ ਕੇ ਲੇਡੀ ਦੇ ਰੋਡ ਮਾਰਜਿਸ ਕਰਕੇ ਉਸ ਦਾ ਮਰਡਰ ਹੋ ਗਿਆ ਸੀ ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ ਹਾਂਜੀ ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ ਡੀਐਸਪੀ ਸਾਹਿਬ ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ ਚ ਕਿੱਦਾਂ ਆਈ ਜੀ ਇਹ ਮ੍ਰਿਤਕ ਮਹਿਲਾ 2017 ਚ ਫੇਸਬੁੱਕ ਦੇ ਥਰੋ ਇਸੇ ਸੰਬੰਧ ਵਿੱਚ ਆਈ ਸੀ ਜੀ ਸਰ ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਜੀ ਇਸ ਵਿਅਕਤੀ ਦੇ 10 ਤੋਂ ਵੱਧ ਮੁਕਤਮੇ ਦਰਜ ਹਨ ਕਈ ਅੰਡਰ 307 ਕਈ ਅੰਡਰ ਐਨਡੀਪੀਐਸ ਕਈ ਅੰਡਰ ਚੋਰੀ ਸੇਟ ਕੈਟੇਗਰੀ ਮੁਕਤਮੇ ਦਰਜ ਹਨ ਜੀ ਸਰ ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ ਇਹਦਾ ਸਾਨੂੰ ਅਜੇ 4 ਦਿਨ ਦਾ ਰਿਮਾਂਡ ਮਿਲਿਆ ਹੈ ਇਫ ਨੀਡ ਵੀ ਅਸੀਂ ਹੋਰ ਰਿਮਾਂਡ ਲਗਾ ਲਵਾਂਗੇ ਜੀ ਕੀ ਇਸ ਮਾਮਲੇ 'ਚ ਕੋਈ ਹੋਰ ਖਲਾਸੇ ਹੋਣ ਦੀ ਉਮੀਦ ਹੈ ਸਰ ਸਾਨੂੰ ਉਮੀਦ ਹੈ ਕਿ ਜੇ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਣ ਗਈਆਂ ਜੀ